Barricade ਪੱਟ ਕੇ ਲਿਆਂਦਾ, ਗੋਲੇ ਗੋਲੇ ਪੁੱਟ ਸੁੱਟਦਿਆਂ ਸਾਰ barricade ਅਸੀਂ ਪੁੱਟ ਕੇ ਲਿਆਂਦਾ ਜੇ। ਇਸ ਤਰ੍ਹਾਂ ਸਾਰੇ ਪੁੱਟ ਕੇ ਲੰਘਣਾ ਜੇ ਤੇ ਲੰਘਾਂਗੇ। ਇਹ ਬਾਬੇ ਨਾਨਕ ਦੇ ਵਾਰਸ ਆ, ਬਾਬੇ ਨਾਨਕ ਦੀ ਖੇਤੀ ਆ, ਨਹੀਂ ਛੱਡਾਂਗੇ, ਨਹੀਂ ਇਹ ਜਾਣ ਦੇਵਾਂਗੇ ਕਿਸੇ ਬੰਨੇ।
ਇਹ ਗੰਦੀ ਤੇ ਨਿਕੰਮੀ ਮੋਦੀ ਸਰਕਾਰ, ਪਰ ਜਿੰਨਾ ਵੀ ਜ਼ੋਰ ਲਾ ਲਵੇ, ਜਿੰਨਾ ਮਰਜ਼ੀ ਜਿੱਥੇ ਤੱਕ ਜ਼ੋਰ ਲੱਗਦਾ ਲਾ ਲਵੇ, ਇਹ barricade ਵੀ ਪੱਟੇ ਜਾਣਗੇ ਤੇ ਐਤਕੀ ਮੰਗਾਂ ਵੀ ਮੰਨੀਆਂ ਜਾਣਗੀਆਂ, ਸਭ ਕੁਝ ਹੋਵੇਗਾ।
ਇਹ ਹੁਣ ਵੇਖੋ ਅਥਰੂ ਗੋਲੇ ਸੁੱਟਣ ਡਏ ਆ, ਅਥਰੂ ਗੋਲੇ ਸੁੱਟਣ ਡਏ ਆ। ਇਹ ਕੀ ਆ?
ਅਥਰੂ ਗੈਸ ਦੇ ਗੋਲੇ ਨੇ ਲਗਾਤਾਰ ਲਗਾਤਾਰ ਸੁੱਟੇ ਜਾ ਰਹੇ ਨੇ। ਤਸਵੀਰਾਂ ਦੇਖੋ ਕਿ ਕਿਸ ਤਰ੍ਹਾਂ ਧੂਆਂ ਹੀ ਧੂਆਂ, ਅਥਰੂ ਗੈਸ ਹੀ ਗੈਸ ਦਿਖਾਈ ਦੇ ਰਹੀ ਆ। ਜਿਵੇਂ ਕਾਰਗਿਲ ਦੀ ਲੜਾਈ ਹੁੰਦੀ ਸੀ ਪਹਿਲਾਂ, ਵੱਡੀਆਂ ਵੱਡੀਆਂ ਲੜਾਈ ਹੋਈ, ਤਾਂ ਐਵੇਂ ਲੱਗ ਰਿਹਾ ਜਿਵੇਂ ਅਥਰੂ ਗੈਸ ਦੇ ਗੋਲੇ ਵੀ ਬੰਬ ਆ ਗਏ ਜੀ, ਵੱਡੇ ਵੱਡੇ ਗੋਲੇ ਆ ਗਏ।
ਉਹੀ ਅਸੀਂ ਦੱਸਣਾ ਚਾਹੁੰਦੇ ਵੀ ਸਾਨੂੰ ਪਾਕਿਸਤਾਨ ਨਾਲ, ਅਸੀਂ ਪਾਕਿਸਤਾਨ ਨਾਲ ਵੀ ਲੜਨਾ ਜਾਣਦੇ, ਇਹ ਤਾਂ ਗੱਲੇ ਕੁਛ ਨਹੀਂ ਹੈਗੀ।
ਇੱਧਰ ਦੇਖੋ ਜੇਸੀਬੀ ਕਿਸਾਨਾਂ ਦੀ ਜੇਸੀਬੀ ਕਿਸ ਤਰੀਕੇ ਨਾਲ ਅੱਗੇ ਅੱਗੇ ਚਲੀ ਗਈ। ਦੇਖੋ ਤਸਵੀਰਾਂ ਸਿੱਧੀਆਂ Central Punjab TV ਤੇ।
ਇਹ ਬਾਬੇ ਨਾਨਕ ਦੇ ਵਾਰਸ ਆ, ਇਹ ਚਾਹੁਣਗੇ ਆ ਲੈ ਆਂਦਾ ਜੇ barricade ਖਿੱਚ ਕੇ ਇੱਕ।
Central Punjab TV ਤੇ ਤੁਹਾਡਾ ਸਵਾਗਤ ਹੈ। shambhu border ਦੀਆਂ ਸਿੱਧੀਆਂ ਤਸਵੀਰਾਂ ਦਿਖਾਉਂਦੇ ਹਾਂ, ਜਿੱਥੇ ਕਿਤੇ ਨਾ ਕਿਤੇ ਜਿਹੜੇ ਕਿਸਾਨ ਯੂਨੀਅਨ ਦੇ ਆਗੂ ਨੇ, ਕਿਸਾਨ ਆਪਣੇ ਟਰੈਕਟਰ ਲੈ ਕੇ ਅੱਗੇ ਵਧਣੇ ਸ਼ੁਰੂ ਹੋ ਚੁੱਕੇ ਨੇ। ਸੋ ਲਗਾਤਾਰ ਸਾਹਮਣੇ ਪੁਲਿਸ ਪ੍ਰਸ਼ਾਸਨ ਆ ਤੇ ਅਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਨੇ। ਜਿਹੜੀ ਭੀੜ ਆ ਕਿਸਾਨ ਆਗੂ ਨੇ, ਉਹਨਾਂ ਨੂੰ ਪਿੱਛੇ ਵੱਲ ਕਿਤੇ ਨਾ ਕਿਤੇ ਕੀਤਾ ਜਾ ਰਿਹਾ। ਜਿਹੜੇ ਨੌਜਵਾਨ ਨੇ ਪਹਿਲਾਂ ਇੱਕ ਟਰੈਕਟਰ ਗਿਆ ਤਾਂ ਟਰੈਕਟਰ ਜਾਣ ਤੋਂ ਬਾਅਦ ਤਾਂ ਕਿਤੇ ਨਾ ਕਿਤੇ ਉੱਥੇ ਅਥਰੂ ਗੈਸ ਦੇ ਗੋਲੇ ਸੁੱਟੇ ਗਏ। ਉਸ ਤੋਂ ਬਾਅਦ ਜਿਹੜੀ ਭੀੜ ਸੀ ਉਹ ਪਿੱਛੇ ਨੂੰ ਵਾਪਸ ਹੋਈ। ਉਸ ਤੋਂ ਬਾਅਦ ਹੁਣ ਦੁਬਾਰਾ ਫੇਰ ਅੱਗੇ ਵਧ ਰਹੇ ਨੇ। ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ। ਪਹਿਲਾਂ ਤਾਂ ਇੱਕ ਟਰੈਕਟਰ ਗਿਆ ਸੀ, ਹੁਣ ਕਈ ਟਰੈਕਟਰ ਲਾਈਨ 'ਚ ਜਾ ਕੇ ਟਰੈਕਟਰ ਇੱਧਰ ਅਥਰੂ ਗੈਸ ਦੇ ਗੋਲੇ, ਤਸਵੀਰਾਂ ਦੇਖੋ ਕਿ ਅਥਰੂ ਗੈਸ ਦੇ ਗੋਲੇ ਜਦੋਂ ਸੁੱਟੇ ਜਾ ਰਹੇ ਨੇ ਤਾਂ ਉਹ ਗੈਸ ਦੇ ਕਾਰਨ ਜਿਹੜੇ ਨੌਜਵਾਨ ਨੇ ਉਹ ਪਿੱਛੇ ਨੂੰ ਮੁੜਦੇ ਨੇ ਤੇ ਕਿਸਾਨ ਆਗੂ ਪਿੱਛੇ ਨੂੰ। ਹੁਣ ਟਰੈਕਟਰ ਕਈ shambhu border ਵੱਲ ਗਏ ਤਾਂ ਅੱਗੋਂ ਪੁਲਿਸ ਨੇ ਕਾਫੀ ਕਾਫੀ ਵੱਡੀ ਗਿਣਤੀ 'ਚ ਅਥਰੂ ਗੈਸ ਦੇ ਗੋਲੇ ਤੇ ਗੋਲਾ ਸੁੱਟਿਆ ਜਾ ਰਿਹਾ। ਦੇਖੋ ਤਸਵੀਰਾਂ, ਜਿਹੜੇ ਟਰੈਕਟਰ ਅੱਗੇ ਗਏ ਸੀ ਉਹ ਵਾਪਸ ਮੁੜੇ ਨੇ ਹੁਣ। ਦੇਖੋ ਤਸਵੀਰਾਂ, ਅਥਰੂ ਗੈਸ ਦੇ ਗੋਲੇ ਵੀ ਸੁੱਟੇ ਜਾ ਰਹੇ ਨੇ haryana ਪੁਲਿਸ ਪ੍ਰਸ਼ਾਸਨ ਵੱਲੋਂ। shambhu border ਦੀਆਂ ਤਣਾਅਪੂਰਨ ਤਸਵੀਰਾਂ ਨੇ, ਆਮੋ ਸਾਹਮਣੇ ਨੇ ਭਾਰਤੀ ਕਿਸਾਨ ਜਥੇਬੰਦੀਆਂ ਸਰਬਣ ਸਿੰਘ ਪੰਧੇਰ ਵੀ ਪਹੁੰਚੇ ਹੋਏ ਨੇ। haryana ਪੁਲਿਸ ਸਾਹਮਣੇ ਆ ਕੇ ਅਸੀਂ ਬਾਰਡਰ ਪਾਰ ਨਹੀਂ ਹੋਣ ਦੇਵਾਂਗੇ ਅਤੇ ਕਿਸਾਨ ਕਹਿ ਰਹੇ ਨੇ ਅਸੀਂ ਬਾਰਡਰ ਕ੍ਰਾਸ ਕਰਾਂਗੇ। ਦੇਖਣਾ ਹੋਵੇਗਾ ਕਿ ਕਿਸ ਤਰ੍ਹਾਂ ਤਣਾਅਪੂਰਨ ਮਾਹੌਲ ਚੱਲ ਰਿਹਾ। ਅਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਨੇ। ਜਿੱਥੇ ਬੈਰੀਕੇਡਿੰਗ ਕੀਤੀ ਹੋਈ ਆ ਉੱਥੇ ਪਹੁੰਚਣ ਨਹੀਂ ਦਿੰਦੇ। ਪਹਿਲਾਂ ਪਤਾ ਲੱਗਿਆ ਸੀ ਕਿ ਇੱਕ ਟਰੈਕਟਰ ਬੈਰੀਕੇਡਿੰਗ ਦੇ ਕੋਲ ਪਹੁੰਚਿਆ ਤਾਂ ਅਥਰੂ ਗੈਸ ਦੇ ਕਾਫੀ ਵੱਡੀ ਗਿਣਤੀ ਵਿੱਚ ਗੋਲੇ ਸੁੱਟੇ ਗਏ, ਤਾਂ ਜਿਹੜੇ ਕਿਸਾਨ ਆਗੂ ਸੀ ਉਹ ਕਿਤੇ ਨਾ ਕਿਤੇ ਪਿੱਛੇ ਪੁਲਿਸ ਪ੍ਰਸ਼ਾਸਨ ਨੇ ਪਿੱਛੇ ਉਹਨਾਂ ਨੂੰ ਖਦੇੜ ਦਿੱਤਾ ਅਥਰੂ ਗੈਸ ਦੇ ਗੋਲੇ ਸੁੱਟ ਕੇ। ਤਸਵੀਰਾਂ ਦੇਖੋ ਸਿੱਧੀਆਂ ਕਿ toll gate 500 metre, toll plaza ਤੋਂ 500 ਮੀਟਰ ਦੀ ਦੂਰੀ ਤੇ ਆ shambhu ਟੋਲ ਪਲਾਜ਼ਾ ਜਿਹੜਾ।
ਅੱਗੇ ਘੱਗਰ ਦੇ ਬ੍ਰਿਜ ਨੇ, ਘੱਗਰ ਦੇ ਬ੍ਰਿਜ ਪਹਿਲਾਂ ਵੀ ਤੁਸੀਂ ਤਸਵੀਰਾਂ ਦੇਖੀਆਂ ਨੇ Central Punjab TV ਤੇ ਕਿ ਘੱਗਰ ਦੇ ਬ੍ਰਿਜ ਪੂਰੀ ਤਰ੍ਹਾਂ ਪੁਲਿਸ ਨੇ ਪੁਲਿਸ ਛਾਉਣੀ 'ਚ ਤਬਦੀਲ ਕੀਤੇ ਹੋਏ ਨੇ, ਉੱਥੇ ਬੈਰੀਕੇਡਿੰਗ ਕੀਤੀ ਹੋਈ ਆ। ਤੇ ਅੱਜ ਸਵੇਰ ਤੋਂ ਹੀ ਹੁਣ ਅੱਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਨੇ। ਪਹਿਲਾਂ ਬਹੁਤ ਸਲੋ ਸੀ, ਪਰ ਉਸ ਤੋਂ ਬਾਅਦ ਜਿਹੜੇ ਅੱਥਰੂ ਗੈਸ ਦੇ ਗੋਲੇ ਸੁੱਟੇ ਜਾਂਦੇ ਉਹ ਵੱਡੀ ਗਿਣਤੀ 'ਚ ਅੱਥਰੂ ਗੈਸ ਦੇ ਗੋਲੇ, ਟਰੈਕਟਰ ਜਾ ਰਹੇ ਨੇ, ਕਿਸਾਨ ਅੱਗੇ ਵਧ ਰਹੇ ਨੇ ਤੇ ਅੱਥਰੂ ਗੈਸ ਦੇ ਗੋਲਿਆਂ ਨਾਲ ਕਿਸਾਨਾਂ ਨੂੰ ਪਿੱਛੇ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਸੋ ਲਗਾਤਾਰ ਤਸਵੀਰਾਂ shambhu border ਦੀਆਂ ਤੁਹਾਨੂੰ ਦਿਖਾ ਰਹੇ ਹਾਂ। ਕਿਸਾਨ ਵੀ ਬਹੁਤ ਵੱਡੀ ਗਿਣਤੀ 'ਚ ਇੱਥੇ ਪਹੁੰਚ ਚੁੱਕੇ ਨੇ ਕਿ ਟਰਾਲੀਆਂ ਦੇ ਵੱਡੇ ਵੱਡੇ ਕਾਫਲੇ, ਟਰੈਕਟਰਾਂ ਦੇ ਵੱਡੇ ਵੱਡੇ ਕਾਫਲੇ ਪਿੱਛੇ ਤੱਕ, ਰਾਜਪੁਰੇ ਤੱਕ ਜਿਹੜੀਆਂ ਸੜਕਾਂ ਨੇ ਉਹ ਕਿਸਾਨਾਂ ਦੀਆਂ ਟਰੈਕਟਰ ਟਰਾਲੀਆਂ ਨਾਲ ਪੂਰੇ ਭਰੇ ਹੋਏ ਨੇ। ਕਿਸਾਨ ਪਿੱਛੋਂ ਵੀ ਬਹੁਤ ਜ਼ਿਆਦਾ ਆ ਰਹੇ ਨੇ ਅਤੇ ਹੁਣ ਜਿਹੜਾ ਮਾਹੌਲ ਆ shambhu border ਤੇ ਉਹ ਬਹੁਤ ਹੀ ਤਣਾਅਪੂਰਨ ਆ। ਅੱਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਨੇ। ਬਾਬਾ ਜੀ ਉਰੀ ਨਾਲ ਨੇ। ਵੀਰ ਜੀ, ਕੀ ਨਾਮ ਆਪਣਾ?
ਗੁਰਦਿਆਲ ਸਿੰਘ।
ਗੁਰਦਿਆਲ ਸਿੰਘ ਜੀ, ਕੀ ਮਾਹੌਲ ਕੀ ਆ ਸਾਰਾ ਇੱਥੇ?
ਬਹੁਤ ਜ਼ਿਆਦਾ ਖਰਾਬ ਹੈ, ਅੱਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਅੱਗੋਂ ਤੇ
ਜੀ। ਕਿੰਨੇ ਕੁ ਟਰੈਕਟਰ ਟਰਾਲੀਆਂ ਕਿੰਨੇ ਕੁ ਅੱਗੇ ਗਏ ਨੇ ਟਰੈਕਟਰ ਅਸੀਂ ਦੇਖਿਆ?
ਚਲੇ ਗਏ 15 20 40 ਟਰੈਕਟਰ ਲੰਘ ਗਏ ਅੱਗੇ।
ਠੀਕ ਹੈ।
ਅੱਗੇ ਪਰ ਪਰਜਾ ਨਹੀਂ ਡਰਦੀ, ਪਰਜਾ ਲੰਘੀ ਜਾ ਰਹੀ ਅੱਗੇ।
ਇਹ ਵੀਰੇ ਅੱਜ ਨਹੀਂਗਾ, ਇਹ shambhu border ਤੇ ਪਹਿਲਾਂ ਵੀ ਇਹੋ ਕੁਛ ਹੋਇਆ ਜਦੋਂ ਦੀਪ ਸਿੱਧੂ ਆਈ ਗਏ ਹਾਂ। ਇਸ ਵਕਤ ਉਹ ਕੁਛ ਇਹਨਾਂ ਕਰਤਾ 26 ਜਨਵਰੀ ਨੂੰ, ਇਹੋ ਕੁਛ ਇਹਨਾਂ ਕੁੱਤੇ ਖਾਣੀ ਕਰਾਈ ਸੀ ਆਪਦੀ। ਹੁਣ ਵੀ ਇਹਨਾਂ ਨੇ ਭਾਜਪਾ ਸਰਕਾਰ ਨੇ ਰੱਜ ਕੇ ਕੁੱਤੇ ਖਾਣੀ ਕਰਾਉਣੀ ਆ, ਕਿਉਂਕਿ ਆਂਦੇ ਸੀ ਰਿੰਗ ਰੋਡ ਤੇ ਨਹੀਂ ਜਾਣ ਦੇਣਾ 26 ਜਨਵਰੀ ਨੂੰ। 8 ਮੋਰਚੇ ਪੁੱਟ ਕੇ ਸਾਰਿਆਂ ਤੋਂ ਪਹਿਲਾਂ ਇੱਕ ਸਿੱਖ ਚੈਨਲ ਵਾਲਿਆਂ ਦੀ ਗੱਡੀ ਸੀ, ਵਾਈਫਾਈ ਵੀ ਲੱਗਾ ਸੀ ਉਹਦੇ ਵਿੱਚ, ਮੈਂ ਹਾਂ। ਪਰ ਉਹ ਟਾਈਮ ਤੇ ਅਸੀਂ ਸਿੰਘੂ ਬਾਰਡਰ ਟੱਪ ਕੇ ਗਿਣ ਲਓ, ਅਸੀਂ ਝੰਡਾ ਵੀ ਚੜਾ ਕੇ ਆਏ ਹਾਂ ਕਿਸਾਨੀ ਦਾ। ਉੱਥੇ ਇਹਨਾਂ ਨੇ ਬੜਾ ਕੁਝ ਕੀਤਾ ਸੀ, ਸਾਡੇ ਭਾਈਚਾਰੇ ਦੇ ਵਿੱਚ ਪਾੜਕ ਪਾਉਣਾ ਚਾਲੂ ਕੀਤਾ ਸੀ। ਪਾੜਕ ਇਸ ਤਰ੍ਹਾਂ ਪਾਇਆ ਵੀ ਇਹ ਖਾਲਿਸਤਾਨ ਦਾ ਝੰਡਾ ਮੰਗਦੇ, ਪਰ ਨਹੀਂ, ਸਾਡੀਆਂ ਇਹ ਹੱਕਾਂ ਨਹੀਂ ਗੀਆਂ ਗੱਲਾਂ ਹੈਗੀਆਂ। ਸਾਡਾ ਸਿਰਫ ਇੱਕ ਕਿਸਾਨੀ ਮੁੱਦਾ ਵਾ। ਸਾਡੀ ਨੌਜਵਾਨੀ ਪੀੜ੍ਹੀ ਕਿਸਾਨੀ ਚਾਹੁੰਦੀ ਆ ਤੇ ਕਿਸਾਨੀ ਸਾਨੂੰ ਚਾਹੀਦੀ ਹੈ। ਸਾਡੇ ਕੋਲ ਕਿਸਾਨੀ ਖੋਹਣ ਡਏ ਆ ਕਿਸਾਨ।
ਬਿਲਕੁਲ, ਅਸੀਂ ਤਸਵੀਰਾਂ ਵੀ ਦਿਖਾ ਰਹੇ ਹਾਂ, ਅੱਥਰੂ ਗੈਸ ਦੇ ਗੋਲੇ ਕਿੰਨੇ ਕੁ ਸੁੱਟੇ ਜਾ ਰਹੇ ਨੇ ਇੱਥੇ।
ਇਹ ਹੁਣ ਵੇਖੋ, ਅਥਰੂ ਗੋਲੇ ਸੁੱਟਣ ਡਏ ਆ, ਅਥਰੂ ਗੋਲੇ ਸੁੱਟਣ ਡਏ ਆ। ਇਹ ਕੀ ਆ? ਇਹ ਅਰਬ ਕੰਟਰੀ ਆ ਜਿਹਦੇ ਨਾਲ ਡਏ ਕਰਨਾ। ਇੱਕ ਬੰਨੇ ਦੇ ਆਂਦੇ ਜੇ ਸਿੱਖਾਂ ਦੀ ਆ ਫੌਜ ਆ ਤੇ ਬਾਰਡਰਾਂ ਦੇ ਸਾਰਿਆਂ ਦੇ ਮੂਹਰੇ। ਅੱਜ ਵੇਖੋ ਇਹ ਕੀ ਡਏ ਕਰਨਾ। ਇਹ ਕੀ ਇੰਡੀਆ ਵਾ, ਭਾਰਤ ਆ, ਭਾਰਤ ਦੇ ਵਿੱਚ ਹੀ ਇਸ ਤਰ੍ਹਾਂ ਬਾਹਰ ਦੀਆਂ ਕੰਟਰੀਆਂ ਨਹੀਂ ਕਰਦੀਆਂ, ਜੰਗ ਨਹੀਂ ਲੜਦੀਆਂ ਜਿਸ ਤਰ੍ਹਾਂ ਇਹ ਸਾਡੇ ਨਾਲ ਅੱਜ ਭਾਜਪਾ ਸਰਕਾਰ ਨਹੀਂ ਕਰਨਾ, khattar ਸਰਕਾਰ ਨਹੀਂ ਕਰਨਾ। ਪਰ ਮੈਂ ਇੱਕ ਗੱਲ khattar ਸਰਕਾਰ ਨੂੰ ਦੱਸਣੀ ਚਾਹੁੰਦਾ ਵਾਂ, ਇਹ ਬਾਬੇ ਨਾਨਕ ਦੇ ਵਾਰਸ ਆ, ਇਹ ਚਾਹਣਗੇ। ਆ ਲੈ ਆਂਦਾ ਜੇ barricade ਖਿੱਚ ਕੇ ਇੱਕ, ਆ barricade ਇੱਕ ਲੈ ਆਂਦਾ ਇਹ ਖਿੱਚ ਕੇ ਸਰਦਾਰਾਂ ਨੇ।
ਤਸਵੀਰਾਂ ਤੁਹਾਨੂੰ ਦਿਖਾਉਂਦੇ ਆ ਕਿ barricade ਕਿਸਾਨਾਂ ਨੇ ਖਿੱਚ ਲਿਆ ਹੈ।
ਲੱਗੇ ਜਿਹੜਾ।
barricade ਤੇ ਟਰੈਕਟਰ ਲੈ ਕੇ ਗਏ, ਅੱਥਰੂ ਗੈਸ ਦੇ ਗੋਲੇ ਵੱਡੀ ਗਿਣਤੀ 'ਚ ਪੁਲਿਸ ਪ੍ਰਸ਼ਾਸਨ ਵੱਲੋਂ ਸੁੱਟੇ ਜਾ ਰਹੇ ਨੇ, ਪਰ ਟਰੈਕਟਰ ਅੱਗੇ ਗਏ ਟੋਚਨ ਪਾ ਕੇ barricade ਉੱਥੋਂ ਲੈ ਕੇ ਜਿਹੜੇ ਸੀਮੈਂਟਡ barricade ਨੇ ਉਹ ਲਿਆਉਣ ਦੀ ਕੋਸ਼ਿਸ਼ ਕਰ ਰਹੇ ਨੇ।
ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾਉਂਦੇ ਆ ਕਿ ਦੇਖੋ ਕਿਸ ਤਰੀਕੇ ਨਾਲ ਜਿਹੜਾ ਸੀਮਿੰਟ ਦਾ ਕਈ ਦਿਨਾਂ ਤੋਂ ਪੁਲਿਸ ਪ੍ਰਸ਼ਾਸਨ, haryana ਪੁਲਿਸ ਵੱਡੇ ਵੱਡੇ barricade, ਵੱਡੀਆਂ ਸੀਮਿੰਟਡ ਕੰਧਾਂ ਬਣਾਈਆਂ ਸੀ, ਉਹ ਕੰਧਾਂ ਨੂੰ ਲੈ ਕੇ ਆ ਰਹੇ ਨੇ। ਦੇਖੋ ਤਸਵੀਰਾਂ, ਟੋਚਨ ਪਾ ਲਏ ਵੱਡੇ ਟਰੈਕਟਰਾਂ ਦੇ ਗੈਲ, ਕਿਤੇ ਨਾ ਕਿਤੇ ਦੋ ਤਿੰਨ ਟਰੈਕਟਰ ਪਏ ਨੇ, ਟੋਚਨ ਤੇ ਟੋਚਨ।
ਦੱਸਣਾ ਚਾਹੁੰਦਾ ਵੀ ਆ ਵੇਖ ਲਓ barricade ਤੇ ਆਂਦੇ ਅਸੀਂ।
ਦੇਖੋ ਤਸਵੀਰਾਂ ਦੇਖੋ,
ਆ ਵੇਖੋ ਇਸ ਤਰ੍ਹਾਂ barricade ਆਉਂਦੇ ਜੇ। ਇਹੋ ਕੁਛ ਇਹਨਾਂ ਨੇ ਸਿੰਘੂ ਬਾਰਡਰ ਤੇ ਉਦੋਂ ਬਣਾਇਆ ਸੀ ਜਦੋਂ ਅਸੀਂ ਆ barricade ਪੱਟ ਕੇ ਲਿਆਂਦਾ, ਗੋਲੇ ਗੋਲੇ ਪੁੱਟ ਸੁੱਟਦਿਆਂ ਸਾਰ barricade ਅਸੀਂ ਪੁੱਟ ਕੇ ਲਿਆਂਦਾ ਜੇ। ਇਸ ਤਰ੍ਹਾਂ ਸਾਰੇ ਪੁੱਟ ਕੇ ਲੰਘਣਾ ਜੇ ਤੇ ਲੰਘਾਂਗੇ। ਇਹ ਬਾਬੇ ਨਾਨਕ ਦੇ ਵਾਰਸ ਆ, ਬਾਬੇ ਨਾਨਕ ਦੀ ਖੇਤੀ ਆ, ਨਹੀਂ ਛੱਡਾਂਗੇ, ਨਹੀਂ ਇਹ ਜਾਣ ਦੇਵਾਂਗੇ ਕਿਸੇ ਬੰਨੇ। ਆ ਵਿਖਾ ਦੇ ਕਰ।
ਬਿਲਕੁਲ ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾਉਂਦੇ ਆ ਕਿ barricade, ਜਿਹੜੇ barricade ਨੇ ਉਹ ਲੈ ਕੇ ਕਿਸਾਨ ਅੱਗੇ ਵਧ ਰਹੇ ਨੇ, ਕਿਉਂਕਿ ਪਹਿਲਾਂ ਟਰੈਕਟਰ ਗਏ, ਉਸ ਤੋਂ ਬਾਅਦ ਟੋਚਨ ਪਾ ਲਏ barricade ਤੇ ਸੀਮਿੰਟ ਵਾਲੇ ਵੱਡੇ ਵੱਡੇ ਸੀਮਿੰਟ ਨਾਲ ਬਣਾਏ ਹੋਏ ਸੀ, ਉਹ ਖਿੱਚਣੇ ਸ਼ੁਰੂ ਕਰ ਦਿੱਤੇ, ਰਸਤਾ ਸਾਫ਼ ਕਰਨਾ ਸ਼ੁਰੂ ਕਰ ਦਿੱਤਾ। ਅੱਗੇ ਵਧਣਗੇ ਕਿਸਾਨ ਅਤੇ ਲਗਾਤਾਰ ਜਿਹੜੇ ਅਥਰੂ ਗੈਸ ਦੇ ਗੋਲੇ ਨੇ ਪੁਲਿਸ ਪ੍ਰਸ਼ਾਸਨ ਵੱਲੋਂ ਵੱਡੀ ਗਿਣਤੀ 'ਚ ਸੁੱਟੇ ਜਾਂਦੇ ਨੇ, ਮਿੰਟਾਂ 'ਚ ਸਕਿੰਟਾਂ 'ਚ ਅਥਰੂ ਗੈਸ ਦੇ ਗੋਲੇ। ਤੁਹਾਨੂੰ ਇਹ ਵੀ ਤਸਵੀਰਾਂ ਦਿਖਾਉਂਦੇ ਆ, ਕੈਮਰਾਮੈਨ ਨੂੰ ਕਹਾਂਗੇ ਤਸਵੀਰਾਂ ਕਿ ਵੱਡੇ ਵੱਡੇ ਸੰਗਲ ਨੇ, ਟੋਚਨ ਨੇ ਜਿਹੜੇ ਉਹ ਟਰੈਕਟਰਾਂ ਦੇ ਪਿੱਛੇ ਪਾਏ ਹੋਏ ਨੇ। ਹੁਣ ਜਿਹੜੇ ਪਹਿਲਾਂ barricade ਖਿੱਚ ਕੇ ਲੈ ਕੇ ਆਏ ਨੇ ਤਾਂ ਟੋਚਨ ਪਾ ਕੇ ਦੋ ਟਰੈਕਟਰ, ਤਿੰਨ ਟਰੈਕਟਰ, ਜਾਣੀ ਕਿ ਬਹੁਤ ਵੱਡੀ ਗਿਣਤੀ 'ਚ ਟਰੈਕਟਰ ਵੀ ਅੱਗੇ ਵੱਧ ਚੁੱਕੇ ਨੇ, ਪਰ ਅਥਰੂ ਗੈਸ ਦੇ ਗੋਲੇ ਨੇ ਜਿਹੜੇ। ਹਾਂਜੀ ਵੀਰ ਜੀ, ਅਥਰੂ ਗੈਸ ਦੇ ਗੋਲੇ ਕਿੰਨੇ ਕੁ ਸੁੱਟੇ ਜਾ ਰਹੇ ਨੇ?
ਬਹੁਤ ਜ਼ਿਆਦਾ ਜੀ, ਇਹਨਾਂ ਨੇ ਤਾਂ ਸ਼ਰਮ ਦੀ ਹੱਦ ਚੱਕੀ ਪਈ ਆ। khattar ਸਰਕਾਰ ਨੂੰ ਇਹ ਨਹੀਂ ਪਤਾ ਸਰਪੰਚ।
ਬਹੁਤ ਹੀ ਮੰਦਭਾਗੀ ਘਟਨਾ, ਬਿਲਕੁਲ ਹੀ ਜਿਹੜੀ ਕਿ ਨਾ ਬਰਦਾਸ਼ਤ ਕਰਨ ਯੋਗ, ਨਿੰਦਣਯੋਗ ਘਟਨਾ। ਇਹ ਗੰਦੀ ਤੇ ਨਿਕੰਮੀ ਮੋਦੀ ਸਰਕਾਰ, ਪਰ ਜਿੰਨਾ ਵੀ ਜ਼ੋਰ ਲਾ ਲਵੇ, ਜਿੰਨਾ ਮਰਜ਼ੀ ਜਿੱਥੇ ਤੱਕ ਜ਼ੋਰ ਲੱਗਦਾ ਲਾ ਲਵੇ, ਇਹ barricade ਵੀ ਪੱਟੇ ਜਾਣਗੇ ਤੇ ਐਤਕੀ ਮੰਗਾਂ ਵੀ ਮੰਨੀਆਂ ਜਾਣਗੀਆਂ, ਸਭ ਕੁਝ ਹੋਵੇਗਾ।
ਠੀਕ ਹੈ,
ਜੋ ਪੁਰਾਣੀ ਕੱਚ ਪਿੱਲ ਸਾਡੀ ਰਹਿ ਗਈ ਸੀਗੀ, ਜੋ ਵਿਸ਼ਵਾਸ ਕਰਕੇ ਇਹਨਾਂ ਤੇ ਪਿੱਛੇ ਮੁੜੇ, ਪਰ ਹੁਣ ਸਾਰਾ ਕੁਝ ਮੰਗਾਂ ਮਨਾ ਕੇ ਇਹਦੀ ਸਵਾਰ ਕੇ ਸੰਘੀ ਨੱਪ ਕੇ ਫੇਰ ਮੁੜਾਂਗੇ। ਹੁਣ
ਠੀਕ ਹੈ। ਹੁਣ ਕਿੰਨੇ ਕੁ barricade ਖਿੱਚ ਲਏ ਟਰੈਕਟਰ ਗਏ, ਟੋਚਨ ਪਾ ਲਏ, ਇੱਕ ਦੋ barricade ਖਿੱਚੇ ਨੇ
ਦੋ ਤਿੰਨ barricade ਖਿੱਚ ਦਿੱਤੇ ਆ, ਬਸ ਤਿਆਰੀ ਹੈ।
ਜੀ।
ਤੁਸੀਂ ਦੇਖੋ ਇਹ ਹੋਇਆ ਕੰਮ, ਇਹ ਤਾਂ ਟੁੱਟਿਆ ਲਓ।
ਪਰ ਜਦੋਂ ਪਹਿਲਾਂ ਪ੍ਰਦਰਸ਼ਨ ਸੀ ਉਸ ਤੋਂ ਵੱਡੇ barricade, ਉਸ ਤੋਂ ਵੱਡੇ ਸੀਮੈਂਟਡ ਬਣਾਏ ਨੇ ਇਸ ਵਾਰ।
ਪਹਿਲਾਂ ਨਾਲੋਂ ਸੀਮੈਂਟ ਬਜਰੀ ਪਾ ਕੇ ਸੀਮੈਂਟਡ ਪ੍ਰਬੰਧ ਕੀਤਾ ਗਿਆ, ਪਰ ਸਾਡਾ ਵੀ ਪ੍ਰਬੰਧ ਅੱਗੇ ਨਾਲੋਂ ਹੁਣ ਵਧੀਆ ਹੋਵੇਗਾ।
ਠੀਕ ਹੈ, ਬਿਲਕੁਲ, ਜਾਣੀ ਕਿ ਤਿਆਰੀਆਂ ਨੇ, ਅਥਰੂ ਗੈਸ ਦੇ ਗੋਲਿਆਂ ਤੋਂ ਨਹੀਂ ਡਰਦੇ।
ਐਨ ਤਿਆਰੀ ਹੈ ਜੀ, ਜੋ ਮਰਜ਼ੀ ਕਰ ਲਵੇ ਜੀ, ਜੋ ਮਰਜ਼ੀ ਕਰ ਲਵੇ।
ਚਾਹੇ ਗੋਲੀਆਂ ਚਲਾ ਲਵੇ ਤਾਂ ਵੀ ਕੋਈ ਪਰਵਾਹ ਨਹੀਂ, ਜੇ 200-400 ਬੰਦਾ ਮਰ ਵੀ ਗਿਆ ਕੋਈ ਗੱਲ ਨਹੀਂ, ਪਰ ਇਹਨਾਂ ਦੇ ਜਿਹੜੀ ਇੰਨੀ ਗੰਦੀ ਸਰਕਾਰ, ਇੰਨੀ ਘਟੀਆ, ਮਤਲਬ ਇਹਦੇ ਨਾਲੋਂ ਹੁਣ ਕਿਆ, ਇਹਦੇ ਨਾਲੋਂ ਕਿਆ ਮਾੜਾ ਸਾਡਾ ਦੇਸ਼, ਇਹ ਸਾਨੂੰ ਰੋਕ ਰਹੇ ਆ।
ਠੀਕ ਹੈ। ਪਰ ਬਾਈ ਜੀ, ਜਿਵੇਂ ਕਾਰਗਿਲ ਦੀ ਲੜਾਈ ਹੁੰਦੀ ਸੀ ਪਹਿਲਾਂ, ਵੱਡੀਆਂ ਵੱਡੀਆਂ ਲੜਾਈ ਹੋਈ, ਤਾਂ ਐਵੇਂ ਲੱਗ ਰਿਹਾ ਜਿਵੇਂ ਅਥਰੂ ਗੈਸ ਦੇ ਗੋਲੇ ਵੀ ਬੰਬ ਆ ਗਏ ਜੀ, ਵੱਡੇ ਵੱਡੇ ਗੋਲੇ ਆ ਗਏ।
ਉਹੀ ਅਸੀਂ ਦੱਸਣਾ ਚਾਹੁੰਦੇ ਵੀ ਸਾਨੂੰ ਪਾਕਿਸਤਾਨ ਨਾਲ, ਅਸੀਂ ਪਾਕਿਸਤਾਨ ਨਾਲ ਵੀ ਲੜਨਾ ਜਾਣਦੇ, ਇਹ ਤਾਂ ਗੱਲੇ ਕੁਛ ਨਹੀਂ ਹੈਗੀ।
ਇਹ ਤਾਂ ਉਹੀ ਇੱਕ ਜਿੱਕਣਾ ਕਿ ਲੱਸੀ 'ਚ ਪਾਣੀ ਰਿੜਕਦੇ ਆ ਇਹ।
ਠੀਕ ਹੈ,
ਹਾਂ, ਇਹਨਾਂ ਨੂੰ ਮੱਖਣੀ ਕੱਢ ਕੇ ਦਿਖਾਵਾਂਗੇ ਮੱਖਣੀ ਨਿਕਲਦੀ ਕਿਵੇਂ ਹੁੰਦੀ ਆ, ਦੱਸਾਂਗੇ ਇਹਨਾਂ ਨੂੰ ਪਤਾ।
ਠੀਕ ਹੈ,
ਕੋਈ ਗੱਲ ਨਹੀਂ, ਹੁਣ ਚੱਲ ਰਿਹਾ ਕੰਮ।
ਠੀਕ ਹੈ, ਬਿਲਕੁਲ ਜੀ। ਸੋ ਤਸਵੀਰਾਂ shambhu border ਦੀਆਂ ਸਿੱਧੀਆਂ ਤੁਹਾਨੂੰ ਦਿਖਾ ਰਿਹਾ, ਜਿੱਥੇ ਮਾਹੌਲ ਹਜ਼ਾਰਾਂ ਦੀ ਗਿਣਤੀ 'ਚ ਨੌਜਵਾਨ ਨੇ, ਹਜ਼ਾਰਾਂ ਦੀ ਗਿਣਤੀ 'ਚ ਕਿਸਾਨ ਆਗੂ ਨੇ ਪਹੁੰਚੇ ਹੋਏ ਨੇ। haryana ਪੁਲਿਸ ਲਗਾਤਾਰ ਅਥਰੂ ਗੈਸ ਦੇ ਗੋਲੇ ਸੁੱਟ ਰਹੀ ਆ, ਪਿੱਛੇ ਧੱਕਣ ਦੀ ਕੋਸ਼ਿਸ਼ ਕਰੇ, ਬਾਰਡਰ ਤੋਂ ਪਿੱਛੇ ਕਰਾਂਗੇ, ਬੈਰੀਕੇਡਿੰਗ ਤੋਂ ਪਿੱਛੇ ਕਰਾਂਗੇ, ਪਰ ਕਿਸਾਨਾਂ ਨੇ ਬੈਰੀਕੇਡਿੰਗ ਜਿਹੜੀ ਵੱਡੀ ਆ ਤੋੜਨੀ ਸ਼ੁਰੂ ਕਰ ਦਿੱਤੀ ਹੈ। ਟਰੈਕਟਰਾਂ ਦੇ ਪਿੱਛੇ ਵੱਡੇ ਵੱਡੇ barricade ਜਿਹੜੇ ਬਣਾਏ ਗਏ ਨੇ, ਸੀਮਿੰਟਡ barricade, ਉਹ ਦੱਸ ਰਹੇ ਨੇ ਕਿ 3 ਤੋਂ 4 barricade ਖਿੱਚ ਕੇ ਸਾਈਡ ਤੇ ਕਰਤੇ ਅਤੇ ਹੁਣ ਲਗਾਤਾਰ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜੇ ਅਥਰੂ ਗੈਸ ਦੇ ਗੋਲੇ ਨੇ ਲਗਾਤਾਰ ਲਗਾਤਾਰ ਸੁੱਟੇ ਜਾ ਰਹੇ ਨੇ। ਤਸਵੀਰਾਂ ਦੇਖੋ ਕਿ ਕਿਸ ਤਰ੍ਹਾਂ ਧੂਆਂ ਹੀ ਧੂਆਂ, ਅਥਰੂ ਗੈਸ ਹੀ ਗੈਸ ਦਿਖਾਈ ਦੇ ਰਹੀ ਆ ਅਤੇ ਲਗਾਤਾਰ ਜਿਹੜੇ ਕਿਸਾਨ ਨੇ, ਨੌਜਵਾਨ ਨੇ, ਉਹਨਾਂ ਨੇ ਮੂੰਹ ਤੇ ਰੁਮਾਲਾਂ ਬੰਨੀਆਂ ਹੋਈਆਂ ਨੇ, ਕਿਉਂਕਿ ਅਥਰੂ ਗੈਸ ਆ ਜਿਹੜੀ ਨੁਕਸਾਨ ਵੀ ਕਰਦੀ ਆ, ਅੱਖਾਂ ਤੇ ਇਫੈਕਟ ਕਰਦੀ ਆ ਤੇ ਸਾਹ ਨੂੰ ਕਿਤੇ ਨਾ ਕਿਤੇ ਤਕਲੀਫ ਹੁੰਦੀ ਆ। ਤਾਂ ਸੋ ਲਗਾਤਾਰ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਕਿਸ ਤਰੀਕੇ ਨਾਲ ਨੌਜਵਾਨ ਕਿਸਾਨ ਆਗੂ ਅਤੇ ਸਰਬਣ ਸਿੰਘ ਪੰਧੇਰ ਵੀ ਇੱਥੇ ਪਹੁੰਚੇ ਹੋਏ ਨੇ, ਕਹਿ ਰਹੇ ਨੇ ਕਿ ਕੋਈ ਗੱਲ ਨਹੀਂ, ਅਸੀਂ ਦੇਖ ਰਹੇ ਹਾਂ। ਉਧਰ ਦੇਖੋ ਜੇਸੀਬੀ ਕਿਸਾਨਾਂ ਦੀ ਜੇਸੀਬੀ ਕਿਸ ਤਰੀਕੇ ਨਾਲ ਅੱਗੇ ਅੱਗੇ ਚਲੀ ਗਈ। ਦੇਖੋ ਤਸਵੀਰਾਂ ਸਿੱਧੀਆਂ Central Punjab TV ਤੇ ਕਿ ਜੇਸੀਬੀ ਅੱਗੇ ਚਲੀ ਗਈ ਆ, ਅਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਨੇ ਤੇ ਅੱਗੇ ਦੇਖੋ ਬੈਰੀਗੇਟਿੰਗ ਜਿਹੜੀ ਸੀਮਿੰਟਡ ਆ, ਉਹ barricade ਨੂੰ ਸਾਈਡ ਤੇ ਕਰਨ ਦੀ ਜਿਹੜੀ ਕੋਸ਼ਿਸ਼ ਆ ਉਹ ਸ਼ੁਰੂ ਹੋ ਚੁੱਕੀ ਆ ਤੇ ਲਗਾਤਾਰ ਜਿਹੜੇ ਕਿਸਾਨ ਨੇ ਉਹਨਾਂ ਨੇ 2-3 barricade ਸਾਈਡ ਤੇ ਵੀ ਕਰਤੇ, ਟੋਚਨ ਪਾ ਕੇ ਲੈ ਆਏ ਨੇ। ਅਤੇ ਦੇਖੋ ਸਾਹਮਣੇ ਪੁਲਿਸ ਪ੍ਰਸ਼ਾਸਨ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ ਕਿ ਦੇਖੋ ਵਾਟਰ ਕੈਨਨ ਗੱਡੀਆਂ ਉੱਥੇ ਖੜੀਆਂ ਨੇ। ਲਗਾਤਾਰ ਪੁਲਿਸ ਪ੍ਰਸ਼ਾਸਨ ਪੂਰੀ ਆਪਣੀ ਤਿਆਰੀ ਨਾਲ ਅਥਰੂ ਗੈਸ ਦੇ ਗੋਲੇ ਕਿਸ ਤਰੀਕੇ ਨਾਲ, ਦੇਖੋ ਉੱਥੇ ਕਿਸਾਨ ਇੱਕ ਅਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਨੇ। ਇੱਕ ਕਿਸਾਨ ਆ ਕੇਸਰੀ ਪਰਨਾ ਗਲ 'ਚ ਪਾਇਆ ਹੋਇਆ, ਤਸਵੀਰਾਂ ਦੇਖੋ ਕਿ ਕਿਸ ਤਰੀਕੇ ਨਾਲ। ਅਤੇ ਉਸ ਤੋਂ ਬਾਅਦ ਜਿਹੜਾ ਇੱਕ ਟਰੈਕਟਰ ਆ, ਜੇਸੀਬੀ ਦੀ ਵੀ ਅੱਗੇ ਜਾ ਰਹੀ ਜਿਹੜੇ ਟਰੈਕਟਰ ਨੇ, ਟਰੈਕਟਰ ਵੀ ਕਿਤੇ ਨਾ ਕਿਤੇ ਅੱਗੇ ਜਾ ਕੇ ਬੈਰੀਕੇਡਿੰਗ ਨੂੰ ਸਾਈਡ ਤੇ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਸੋ shambhu border ਦੀਆਂ ਤਸਵੀਰਾਂ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ ਕਿ ਅਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਨੇ ਭੀੜ ਨੂੰ ਪਿੱਛੇ ਕਰਨ ਲਈ, ਕਿਸਾਨਾਂ ਨੂੰ ਪਿੱਛੇ ਕਰਨ ਲਈ। shambhu border ਤੇ ਜੋ ਮਾਹੌਲ ਆ ਉਹ ਤਣਾਅਪੂਰਨ ਆ। ਆਮੋ ਸਾਹਮਣੇ ਆ haryana ਪੁਲਿਸ ਤੇ ਕਿਸਾਨ ਆਗੂ ਲਗਾਤਾਰ ਡਟੇ ਹੋਏ ਨੇ। ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾਉਣਾ, ਭਾਰਤੀ ਕਿਸਾਨ ਯੂਨੀਅਨ ਤੋਂ ਪਹੁੰਚੇ ਨੇ। ਬਾਈ ਜੀ, ਕਿਹੜੀ ਯੂਨੀਅਨ ਤੋਂ?
ਸਿੱਧੂਪੁਰ ਜੀ।
ਸਿੱਧੂਪੁਰ। ਕੀ ਮਾਹੌਲ ਕੀ ਹੈ ਇੱਥੇ?
ਮਾਹੌਲ ਤੁਹਾਡੇ ਸਾਹਮਣੇ ਆ, ਦੇਖ ਲਓ ਸਰਕਾਰ ਕੀ ਕਰ ਰਹੀ ਹੈ ਕਿਸਾਨਾਂ ਨਾਲ, ਬਿਲਕੁਲ ਸਰੇਆਮ ਧੱਕਾ ਕਰ ਰਹੀ ਹੈ।
ਠੀਕ ਹੈ।
ਕਿਸਾਨ ਸ਼ਾਂਤਮਈ ਜਾਣ ਦੀ ਗੱਲ ਕਰਦੇ ਨੇ, ਸਰਕਾਰ ਰੋਕਾਂ ਲਾ ਲਾ ਕੇ ਰੋਕ ਰਹੀ ਹੈ।
ਅਥਰੂ ਗੈਸ ਦੇ ਬਹੁਤ ਜ਼ਿਆਦਾ ਗਿਣਤੀ 'ਚ ਗੋਲੇ ਸੁੱਟੇ ਜਾ ਰਹੇ
ਬਹੁਤ ਨਜਾਇਜ਼ ਹੈ ਜੀ, ਨਜਾਇਜ਼ ਹੈ। ਇਹਨਾਂ ਤਾਂ ਮੇਰਾ ਖਿਆਲ ਹੈ ਜੇ ਕਿਤੇ ਇਹੋ ਜਿਹਾ ਕੁਛ ਚਾਈਨਾ ਬਾਰਡਰ ਤੇ ਕਰ ਲੈਣ, ਜੇ ਐਡਾ ਹੀ ਇਹਨਾਂ ਨੂੰ ਕੋਈ ਗੱਲਬਾਤ ਹੈ। ਇੱਕ ਆਪਦੇ ਦੇਸ਼ ਦੇ ਅੰਨਦਾਤੇ ਦੇ ਉੱਤੇ ਗੋਲੇ ਚਲਾਉਣ ਤਾਂ ਬਹੁਤ ਵੱਡਾ ਗੁਨਾਹ ਹੈ।
ਤੇ ਬੈਰੀਕੇਡ ਵੀ ਖਿੱਚ ਲਈ ਇਹ ਪੂਰੀ ਕਿਤੇ ਨਾ ਕਿਤੇ ਸੀਮਿੰਟ ਵਾਲੇ ਜਿਹੜੇ।
ਹਾਂ, ਬੈਰੀਕੇਟਿੰਗ ਨੂੰ ਤੋੜਨਾ ਸ਼ੁਰੂ ਕੀਤਾ ਹੋਇਆ।
ਤੋੜ ਕੇ ਦਮ ਲੈਣਗੇ ਗੁਰੂ ਦੇ ਸਿੰਘ, ਕੋਈ ਇਹੋ ਜਿਹੀ ਗੱਲ।
ਬਿਲਕੁਲ, ਤਸਵੀਰਾਂ ਤੁਹਾਨੂੰ shambhu border ਦੀਆਂ, ਜਿੱਥੇ ਅਥਰੂ ਗੈਸ ਦੇ ਗੋਲਿਆਂ ਤੇ ਗੋਲੇ ਸੁੱਟੇ ਜਾ ਰਹੇ ਨੇ ਅਤੇ ਕਿਸਾਨ ਆਗੂਆਂ ਦੀ ਭੀੜ ਨੂੰ ਪਿੱਛੇ ਕੀਤਾ ਜਾ ਰਿਹਾ, ਪਰ ਭਾਰਤੀ ਕਿਸਾਨ ਜਥੇਬੰਦੀਆਂ ਨੇ ਉਹਨਾਂ ਨੇ ਟਰੈਕਟਰ ਸੀਮਿੰਟਡ ਬੈਰੀਕੇਡਾਂ ਦੇ ਕੋਲ ਪਹੁੰਚਾ ਦਿੱਤੇ ਅਤੇ ਜਿਹੜੇ barricade ਨੇ ਉਹ ਟੋਚਨ ਪਾ ਕੇ ਖਿੱਚਣੇ ਸ਼ੁਰੂ ਕਰ ਦਿੱਤੇ ਹਨ। ਦੇਖੋ ਤਸਵੀਰਾਂ, ਪੁਲਿਸ ਪ੍ਰਸ਼ਾਸਨ ਦਾ ਪੂਰਾ ਜ਼ੋਰ ਲੱਗਿਆ ਪਿਆ ਅਥਰੂ ਗੈਸ ਦੇ ਗੋਲਿਆਂ ਤੇ, ਗੋਲਿਆਂ ਤੇ ਗੋਲੇ ਵਰ੍ਹਾਏ ਜਾ ਰਹੇ ਨੇ।